ਅੱਜ ਐਤਵਾਰ, ਵਕੀਲ ਨੇ ਕਿੱਥੇ ਸੱਦਿਆ ਹੋਣਾ?
ਉਹ ਤਾਂ ਬਾਹਲੇ ਝੂਠ ਮਾਰਦਾ ਜੀ। ਤੁਸੀਂ ਇੱਥੇ ਮੂੰਹ ਤੇ ਸੱਦ ਕੇ ਉਹਨੂੰ ਕਰਨਾ ਸੀ ਨਾ ਗੱਲ, ਫਿਰ ਬਹੁਤ ਝੂਠ ਮਾਰਦਾ ਉਹ ਤਾਂ, ਬਹੁਤ ਜ਼ਿਆਦਾ ਗੱਲਾਂ ਕਰਦਾ ਜੀ। ਸਾਨੂੰ ਸਾਨੂੰ ਤਾਂ ਇੱਕ ਵੀ ਨਹੀਂ ਗੱਲ।
ਵੀ ਉੱਥੋਂ ਦੀ ਤੁਹਾਡੇ ਕੋਲ ਪੰਚਾਇਤ ਦਾ ਮੈਂਬਰ, ਸਰਪੰਚ ਦਾ। ਹੈਲੋ, ਉਹ ਤੂੰ ਝੂਠ ਬੋਲੀ ਜਾਂਦਾ, ਕਹਿੰਦਾ ਮੈਨੂੰ ਵਕੀਲ ਨੇ ਸੱਦਿਆ, ਅੱਜ ਤਾਂ ਐਤਵਾਰ ਆ। ਹੈਂ? ਆ ਗੱਲ ਕਰ, ਆ ਗੱਲ ਕਰ।
ਹੈਲੋ, ਹੈਲੋ, ਹਾਂ, ਅੱਜ ਤਾਂ ਐਤਵਾਰ ਹੈਗਾ, ਨਾਲੇ ਕਿੱਥੇ ਕੋਰਟ ਤਾਂ ਖੁੱਲਿਆ ਨਹੀਂਗਾ। ਹਾਂ, ਸੰਮਣ ਤਾਂ ਭੇਜਣ ਵਾਹਵਾ ਦਿਨ ਹੋ ਗਏ। ਅੱਜ ਤਾਂ ਕੋਰਟ ਹੀ ਨਹੀਂ ਖੁੱਲਿਆ। ਨਹੀਂ, ਮੇਨ ਤਾਂ ਰੌਲਾ ਉਹੀ ਹੈ ਜਿਹੜੀ ਘਰੇ ਰੱਖੀ ਹੈਗੀ, ਉਹਦਾ ਰੌਲਾ, ਹੋਰ ਤਾਂ ਕੋਈ ਰੌਲਾ ਹੀ ਹੈ ਨਹੀਂ। ਨਾ ਨਾ, ਕੋਰਟ 'ਚ ਅਸੀਂ ਤਰੀਕ ਤੇ ਜਾਏ, ਉੱਥੇ ਆਏ ਹੀ ਨਹੀਂ ਤੂੰ।
ਸੰਮਣ ਤਾਂ ਜਾ ਵੜੇ।
ਸੰਮਣ ਤਾਂ ਪਹੁੰਚ ਗਏ ਹੈਗੇ।
ਹੈਲੋ।
ਉਹ ਜਨਾਨੀ ਦਾ ਰੌਲਾ ਜੀ ਸਾਨੂੰ, ਉਹ ਜਨਾਨੀ ਕਾਹਦੇ ਵਾਸਤੇ?
ਹੌਲੀ। ਹੈਲੋ, ਉਹ ਗੱਲ ਸੁਣ ਯਾਰ, ਮੇਰੀ ਗੱਲ। ਤੂੰ ਨਾ ਇਹ ਬਹਾਨੇ ਨਾ ਮਾਰ, ਤੂੰ ਇੱਕ ਵਾਰੀ ਮੱਥੇ ਲੱਗ ਮੇਰੇ ਆ ਕੇ। ਕੋਰਟ ਦਾ ਫੈਸਲਾ ਉਹ ਅੱਡ ਗੱਲ ਆ, ਇੱਕ ਵਾਰੀ ਮੱਥੇ ਲੱਗ ਮੇਰੇ ਆ ਕੇ। ਤਿੰਨ ਵਜੇ ਮੈਂ ਇੱਥੇ ਹਰਾਏਪੁਰ ਪਿੰਡ, ਉੱਥੇ ਪਹੁੰਚ ਆਹ ਕੰਮ ਕਰ ਲਾ, ਤਿੰਨ ਵਜੇ ਤੱਕ ਕਰ ਲਾ। ਤੁਸੀਂ ਨਾ ਆਉਂ ਕਰੋ, ਤਿੰਨ ਵਜੇ ਮੈਨੂੰ ਮਿਲੋ, ਇੱਥੇ ਹੀ ਆ ਪਿੰਡਾਂ 'ਚ ਮੈਂ। ਤੁਸੀਂ ਇੱਕ ਤਾਂ ਉਹਦਾ ਨੰਬਰ ਲਓ ਇਹਦੇ ਪਿੰਡੋਂ ਕਿਸੇ ਸਰਪੰਚ ਦਾ, ਉਹਦੇ ਨਾਲ ਮੈਂ ਗੱਲ ਕਰਾਂਗਾ, ਠੀਕ ਆ? ਕੋਈ ਮੈਂਬਰ, ਸਰਪੰਚ, ਜਿਹੜਾ ਵੀ ਜਿਹੜਾ ਵੀ ਬੰਦਾ, ਉਹਦਾ ਨੰਬਰ ਲੈ ਕੇ ਲੈ ਕੇ ਆਓ।
ਸਰਪੰਚ ਨੇ ਸੱਦਿਆ।
ਹਾਂ ਭਾਈ।